ਸਤਿ ਸ਼੍ਰੀ ਅਕਾਲ ਜੀ, ਹਮਦਰਦ ਟੀਵੀ ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਨਵਦੀਪ ਕੌਰ। ਇਸ ਵੇਲੇ ਦੀ ਵੱਡੀ ਖਬਰ ਸਾਹਮਣੇ ਆ ਰਹੀ ਹੈ। ਅਜਨਾਲਾ ਦੇ ਪਿੰਡ ਭਿੰਡੀ ਔਲਖ ਦੇ ਵਿੱਚ ਇੱਕ ਸ਼ਖਸ ਵੱਲੋਂ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਚੋਣਾਂ ਦਾ ਮਾਹੌਲ ਨੇੜੇ ਹੈ ਤੇ ਲਗਾਤਾਰ ਪੰਜਾਬ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਆਏ ਦਿਨ ਬੇਅਦਬੀ ਦੀਆਂ ਕਈ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਪਿਛਲੇ ਕੁਝ ਸਮੇਂ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚੋਂ ਬੇਅਦਬੀ ਦੀ ਘਟਨਾ ਸਾਹਮਣੇ ਆਈ ਸੀ, ਉਸ ਤੋਂ ਬਾਅਦ ਕਪੂਰਥਲਾ ਦੇ ਵਿੱਚੋਂ ਤੇ ਅੱਜ ਅਜਨਾਲਾ ਦੇ ਪਿੰਡ ਭਿੰਡੀ ਔਲਖ ਦੇ ਵਿੱਚ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਹੈ। ਤਸਵੀਰਾਂ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਕਿਵੇਂ ਇਹ ਸ਼ਖਸ ਚੜ੍ਹਦਾ ਏ, ਗੇਟ ਦੇ ਕੋਲੋਂ ਦੀ ਨਿਕਲਦਾ ਏ, ਲੋਈ ਉਹਨੇ ਆਪਣੇ ਤੇ ਲਪੇਟੀ ਹੁੰਦੀ ਹੈ ਤੇ ਕਿਵੇਂ ਚੋਰੀ ਚੋਰੀ ਜਾ ਕੇ ਉਹ ਗੋਲਕ ਦੇ ਵਿੱਚੋਂ ਪੈਸੇ ਵੀ ਚੋਰੀ ਕਰਦਾ ਏ। ਇਹ ਸ਼ਖਸ ਨੇ ਕਈ ਬਿਆਨ ਵੀ ਦਿੱਤੇ ਨੇ, ਜੋ ਬਿਆਨ ਤੁਸੀਂ ਸੁਣੋਗੇ ਉਹ ਸੁਣ ਕੇ ਤੁਹਾਡੇ ਰੌਂਗਟੇ ਵੀ ਖੜੇ ਹੋ ਜਾਣਗੇ। ਪਰ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਚਲਾਕੀ ਦਾ ਦੇ ਨਾਲ ਇਹ ਨੌਜਵਾਨ ਅੰਦਰ ਆਉਂਦਾ ਏ। ਮੂੰਹ ਉਹਨੇ ਆਪਣਾ ਬੁੱਕਲ ਮਾਰੀ ਹੋਈ ਹੈ, ਲੋਈ ਨਾਲ ਆਪਣਾ ਮੂੰਹ ਲਪੇਟਿਆ ਹੋਇਆ ਏ। ਕਿਤੇ ਨਾ ਕਿਤੇ ਇਸ ਨੌਜਵਾਨ ਨੇ ਇਹ ਵੀ ਕਿਹਾ ਹੈ ਕਿ ਉਹਨੂੰ ਪੈਸੇ ਦੇ ਕੇ ਇਹ ਜਿਹੜੀ ਹੈ ਬੇਅਦਬੀ ਕਰਵਾਈ ਗਈ ਹੈ। ਇਸ ਬੇਅਦਬੀ ਤੋਂ ਬਾਅਦ ਲੋਕਾਂ ਦੇ ਵਿੱਚ ਜਿਹੜਾ ਰੋਸ ਦਾ ਮਾਹੌਲ ਪਾਇਆ ਜਾ ਰਿਹਾ ਹੈ। ਲੋਕਾਂ ਨੇ ਇਸ ਨੌਜਵਾਨ ਨੂੰ ਜਿਹੜਾ ਫੜ ਵੀ ਲਿਆ, ਉਹਦੇ ਤੇ ਕੁਟਾਪਾ ਵੀ ਕੀਤਾ ਗਿਆ, ਉਹਦੇ ਛਿੱਤਰ ਪਰੇਡ ਉਹਦੀ ਕੀਤੀ ਗਈ ਹੈ ਕਿ ਪਰ ਕਿਤੇ ਨਾ ਕਿਤੇ ਲੋਕਾਂ ਦੇ ਮਨ ਵਿੱਚ ਜਿਹੜਾ ਉਹ ਰੋਸ ਪਾਇਆ ਜਾ ਰਿਹਾ ਹੈ, ਕਿਉਂਕਿ ਆਏ ਦਿਨ ਜਿਹੜਾ ਇਹ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆਉਂਦੀਆਂ ਨੇ। ਜੇ ਪਿਛਲੀ ਘਟਨਾ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਜਿਹੜੀ ਬੇਅਦਬੀ ਕੀਤੀ ਗਈ ਸੀ, ਉੱਥੇ ਵੀ ਜਿਹੜਾ ਜਿਹੜਾ ਜਥੇਦਾਰਾਂ ਦੇ ਵੱਲੋਂ ਕਹਿ ਲਓ ਜਾਂ ਸੰਗਤ ਦੇ ਵੱਲੋਂ, ਉੱਥੇ ਵੀ ਜਿਹਨੇ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਸੀ ਉਹਦਾ ਸੋਧਾ ਲਾਇਆ ਗਿਆ ਸੀਗਾ। ਪਰ ਚੋਣਾਂ ਦਾ ਮਾਹੌਲ ਨੇੜੇ ਹੈ, ਕਿਤੇ ਨਾ ਕਿਤੇ ਜਿਹੜਾ ਪੰਜਾਬ ਦਾ ਮਾਹੌਲ ਆ ਉਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਹੜੀ ਇਹ ਬੇਅਦਬੀ ਹੋਈ ਹੈ, ਅਜਨਾਲਾ ਤੋਂ ਸਾਡੇ ਪੱਤਰਕਾਰ ਨੇ ਪ੍ਰਦੀਪ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਆ ਕਿ ਉੱਥੇ ਕਿਹੋ ਜਿਹਾ ਮਾਹੌਲ ਹੈ, ਕੀ ਉਹ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਸਰ, ਹਮਦਰਦ ਟੀਵੀ ਤੇ ਤੁਹਾਡਾ ਸਵਾਗਤ ਹੈ।
ਬਿਲਕੁਲ ਨਵਦੀਪ, ਤੁਹਾਨੂੰ ਮੈਂ ਦੱਸਣਾ ਚਾਹਾਂਗਾ ਕਿ ਇਹ ਅਜਨਾਲਾ ਦੇ ਨਜ਼ਦੀਕ ਲੱਗਦਾ ਪਿੰਡ ਭਿੰਡੀ ਔਲਖਾ ਹੈ, ਜਿਸ ਦੇ ਵਿੱਚ ਇੱਕ ਸ਼ਖਸ ਵੱਲੋਂ, ਜਿਸ ਤਰ੍ਹਾਂ ਤੁਸੀਂ ਦੱਸ ਚੁੱਕੇ ਹੋ ਕਿ ਸੀਸੀਟੀਵੀ ਫੁਟੇਜ ਵੀ ਉਸ ਦੀ ਸਾਹਮਣੇ ਆਈ ਹੈ ਕਿ ਗੇਟ ਦੇ ਉੱਪਰੋਂ ਚੜ੍ਹ ਕੇ ਉਹ ਅੰਦਰ ਜਾਂਦਾ ਔਰ ਦੇਖਦਾ ਕਿ ਸਾਹਮਣੇ ਸੀਸੀਟੀਵੀ ਜੋ ਕੈਮਰਾ ਲੱਗਾ ਹੋਇਆ ਹੈ ਔਰ ਆਪਣਾ ਜਿਹੜਾ ਮੂੰਹ ਆ ਉਹ ਉਸ ਨੂੰ ਕਵਰ ਕਰ ਲੈਂਦਾ, ਜਦੋਂ ਕਿ ਉਸ ਨੂੰ ਪਤਾ ਨਹੀਂ ਸੀ ਕਿ ਉਸ ਦੇ ਪਿੱਛੇ ਵੀ ਇੱਕ ਸੀਸੀਟੀਵੀ ਕੈਮਰਾ ਚੱਲ ਰਿਹਾ ਹੈ।
ਹੂੰ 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 ਜੀ।
ਔਰ ਤੁਹਾਨੂੰ ਦੱਸ ਦਈਏ ਕਿ ਪਿੰਡ ਵਾਸੀਆਂ ਵੱਲੋਂ ਇਸ ਨੂੰ ਗ੍ਰਿਫਤਾਰ ਕਰਕੇ ਇਸ ਨੂੰ ਪਕੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਔਰ ਪੁਲਿਸ ਦੇ ਵੱਲੋਂ ਇਸ ਦੇ ਉੱਤੇ ਮਾਮਲਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਹੂੰ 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 ਪਰ ਕਿਤੇ ਨਾ ਕਿਤੇ ਸਰ, ਜਿਹੜੀਆਂ ਵਿਧਾਨ ਸਭਾ ਚੋਣਾਂ ਨੇ, ਚੋਣਾਂ ਕਰਕੇ ਸਾਰੇ ਪਾਸੇ ਸਖਤੀ ਵੀ ਹੈ, ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਆ ਜਿਹੜਾ ਉਹ ਖਰਾਬ ਕਰਨ ਦੀ ਕੁਝ ਸ਼ਰਾਰਤੀ ਅਨਸਰਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਿਉਂਕਿ ਜੇਕਰ ਪਿਛਲੀਆਂ ਘਟਨਾਵਾਂ ਦੀ ਗੱਲ ਕੀਤੀ ਜਾਵੇ ਤਾਂ ਅੰਮ੍ਰਿਤਸਰ ਦੇ ਵਿੱਚ ਵੀ ਇਹ ਘਟਨਾ ਦੇਖਣ ਨੂੰ ਮਿਲੀ ਸੀ, ਜਿੱਥੇ ਉਸ ਜਿਹੜੇ ਸ਼ਖਸ ਨੇ ਬੇਅਦਬੀ ਕੀਤੀ ਸੀ ਉਹਦਾ ਸੋਧਾ ਲਾ ਦਿੱਤਾ ਗਿਆ ਸੀ। ਉਸ ਤੋਂ ਬਾਅਦ ਕਪੂਰਥਲਾ ਦੇ ਵਿੱਚ ਵੀ ਇਹ ਘਟਨਾ ਹੋਈ ਆ ਤੇ ਅੱਜ ਜਿਹੜੀ ਹੈ ਇਹ ਬੇਅਦਬੀ ਦੀ ਕੋਸ਼ਿਸ਼ ਕੀਤੀ ਗਈ ਹੈ। ਪਰ ਕਿਤੇ ਨਾ ਕਿਤੇ ਉਸ ਨੌਜਵਾਨ ਨੇ ਇਹ ਬਿਆਨ ਸਾਹਮਣੇ ਦਿੱਤਾ ਹੈ ਕਿ ਮੈਨੂੰ ਪੈਸੇ ਦਿੱਤੇ ਗਏ ਨੇ, ਪਰ ਮੇਰੀ ਜ਼ਮੀਰ ਨਹੀਂ ਮੰਨਦੀ ਸੀ ਕਿ ਮੈਂ ਜਿਹੜੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਜਿਹੜੇ ਅੰਗ ਨੇ ਉਹਨਾਂ ਨੂੰ ਮੈਂ ਬੇਅਦਬੀ ਕਰਾਂ, ਪਰ ਉਹਨੇ ਗੋਲਕ ਦੇ ਵਿੱਚੋਂ ਪੈਸੇ ਜ਼ਰੂਰ ਚੋਰੀ ਕੀਤੇ ਨੇ ਤੇ ਉਹ ਇੱਕ ਸ਼ਖਸ ਦਾ ਨਾਮ ਵੀ ਲੈ ਰਿਹਾ ਕਿ ਗੰਨਾ ਵੀ ਉਹਨੇ ਮੈਨੂੰ ਇਸ ਚੀਜ਼ ਦੇ ਬਾਰੇ ਭਰਮਾਇਆ ਜਾਂ ਉਹਨੇ ਮੈਨੂੰ ਕਿਹਾ ਕਿ ਮੈਂ ਇਹ ਬੇਅਦਬੀ ਕਰਾਂ।
ਬਿਲਕੁਲ, ਜਿਸ ਤਰ੍ਹਾਂ ਤੁਸੀਂ ਨਵਦੀਪ ਦੱਸਿਆ ਕਿ ਜਿਸ ਤਰ੍ਹਾਂ ਅਸੀਂ ਵੀਡੀਓ ਦੇ ਵਿੱਚ ਦੇਖ ਰਹੇ ਹਾਂ ਕਿ ਪਹਿਲਾਂ ਇਹ ਸ਼ਖਸ ਜਿਹੜਾ ਜਾ ਕੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੱਗੇ ਨਤਮਸਤਕ ਵੀ ਹੁੰਦਾ ਆ, ਨਤਮਸਤਕ ਹੋਣ ਤੋਂ ਬਾਅਦ ਉਹ ਗੋਲਕ ਨੂੰ ਤੋੜ ਕੇ ਉਸ ਦੇ ਵਿੱਚ ਜੋ ਵੀ ਨਕਦੀ ਸੀ ਉਸ ਨੂੰ ਉਹ ਆਪਣੇ ਨਾਲ ਲੈ ਜਾਂਦਾ ਆ।
ਹੂੰ ਹੂੰ
ਔਰ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਇੱਕ ਗੰਨਾ ਨਾਮ ਦਾ ਵਿਅਕਤੀ ਇਹ ਦੱਸ ਰਿਹਾ ਆ, ਜਿਸ ਦੇ ਦੁਆਰਾ ਇਸ ਨੂੰ ਇੱਕ ਲੱਖ ਰੁਪਏ ਦੀ ਆਫਰ ਕੀਤੀ ਗਈ ਸੀ, ਪਰ ਇਸ ਦੇ ਦੁਆਰਾ ਜੋ ਕਿਹਾ ਗਿਆ ਕਿ ਇੱਕ ਲੱਖ ਰੁਪਏ ਦੀ ਆਫਰ ਨੂੰ ਇਸਨੇ ਠੁਕਰਾ ਦਿੱਤਾ ਔਰ ਕਿਹਾ ਕਿ ਮੈਂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਨਹੀਂ ਕਰ ਸਕਦਾ।
ਹੂੰ ਹੂੰ ਹੂੰ
ਪਰ ਜੋ ਸਾਡੇ ਕਰੀਬੀ ਸੂਤਰ ਦੱਸ ਰਹੇ ਨੇ ਕਿ ਇਹ ਜੋ ਸ਼ਖਸ ਆ ਇਹ ਕਿਤੇ ਨਾ ਕਿਤੇ ਜੋ ਨਸ਼ੇ ਦੀ ਲਿਪਟ ਦੇ ਵਿੱਚ ਵੀ ਆ ਚੁੱਕਾ ਆ, ਨਸ਼ੇ ਦੇ ਕਰਕੇ ਹੀ ਇਸਨੇ ਇਸ ਵਾਰਦਾਤ ਨੂੰ ਕਿਹਾ ਜਾ ਸਕਦਾ ਕਿ ਅੰਜਾਮ ਦਿੱਤਾ।
ਹੂੰ ਹੂੰ ਪਰ ਕਿਤੇ ਨਾ ਕਿਤੇ ਜਿਹੜੀਆਂ ਇਹ ਘਟਨਾਵਾਂ ਬੇਅਦਬੀ ਦੀਆਂ ਆਏ ਦਿਨ ਵੇਖਣ ਨੂੰ ਮਿਲਦੀਆਂ ਨੇ, ਕਿਤੇ ਨਾ ਕਿਤੇ ਸਰਕਾਰ ਅਤੇ ਪ੍ਰਸ਼ਾਸਨ ਤੇ ਵੀ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਮੈਂ ਇੱਕ ਵਾਰ ਆਪਣੇ ਦਰਸ਼ਕਾਂ ਨੂੰ ਜ਼ਰੂਰ ਦੱਸ ਦੇਣਾ ਚਾਹੁੰਦੀ ਹਾਂ ਕਿ ਜਿਹੜਾ ਇਹ ਦੋਸ਼ੀ ਹੈ, ਜਿਸ ਨੇ ਬੇਅਦਬੀ ਦੀ ਕੋਸ਼ਿਸ਼ ਕੀਤੀ ਹੈ, ਉਸ ਦਾ ਨਾਮ ਗੁਰਸਾਹਿਬ ਸਿੰਘ ਹੈ। ਕਿਤੇ ਨਾ ਕਿਤੇ ਕਿੰਨੀ ਸ਼ਰਮ ਦੀ ਗੱਲ ਹੈ ਕਿ ਗੁਰਸਾਹਿਬ ਸਿੰਘ ਨਾਮ ਦਾ ਉਸ ਸ਼ਖਸ ਦਾ ਨਾਮ ਗੁਰਸਾਹਿਬ ਸਿੰਘ ਹੈ, ਗੁਰਾਂ ਨਾਲ ਜੁੜਿਆ ਹੋਇਆ ਇੱਕ ਨਾਮ ਆ। ਉਸਨੇ ਮਤਲਬ ਉਹ ਉਹਨੇ ਕੋਸ਼ਿਸ਼ ਵੀ ਕਿੱਦਾਂ, ਸੋਚਿਆ ਵੀ ਕਿੱਦਾਂ ਕਿ ਕਿਤੇ ਨਾ ਕਿਤੇ ਉਹਦੇ ਨਾਮ ਨੂੰ ਹੀ ਕਲੰਕਿਤ ਕਰਦਾ ਏ। ਕੀ ਕਹਿਣਾ ਚਾਹੁੰਦੇ ਹੋ ਸਰ ਤੁਸੀਂ ਇਸ ਬਾਰੇ?
ਜੀ ਬਿਲਕੁਲ, ਤੁਸੀਂ ਦੱਸਿਆ ਕਿ ਪਰ ਜੋ ਜਿਵੇਂ ਮੈਂ ਜ਼ਿਕਰ ਕੀਤਾ ਕਿ ਜਿਸ ਜੋ ਵਿਅਕਤੀ ਨਸ਼ਾ ਕਰਦਾ ਹੈ ਉਹ ਇਹਨਾਂ ਚੀਜ਼ਾਂ ਤੋਂ ਦੂਰ ਹੋ ਜਾਂਦਾ, ਉਸਨੂੰ ਖੁਦ ਨੂੰ ਪਤਾ ਨਹੀਂ ਚੱਲਦਾ ਕਿ ਉਸਦਾ ਨਾਮ ਕੀ ਆ, ਉਸਦੇ ਨਾਮ ਦਾ ਪਤਾ, ਉਸਦੇ ਨਾਮ ਦਾ ਮਤਲਬ ਕੀ ਆ।
ਹੂੰ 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 ਹੂੰ
ਜੇਕਰ ਉਹ ਇਹਨਾਂ ਚੀਜ਼ਾਂ ਤੋਂ ਜਾਣੂ ਹੋਵੇ ਤਾਂ ਉਹ ਗੁਰੂ ਸਾਹਿਬ ਦੀ ਹਜ਼ੂਰੀ ਦੇ ਵਿੱਚ ਇਸ ਮਾੜੀ ਘਟਨਾ ਨੂੰ ਜੋ ਮਾੜੀ ਘਟਨਾ ਵਾਪਰੀ ਆ ਉਸ ਨੂੰ ਅੰਜਾਮ ਨਾ ਦਿੰਦਾ।
ਹੂੰ ਹੂੰ ਪਰ ਕਿਤੇ ਨਾ ਕਿਤੇ ਪਿੰਡ ਵਾਲਿਆਂ ਦੇ ਵਿੱਚ ਜਾਂ ਭਿੰਡੀ ਔਲਖ ਦੇ ਜਿਹੜੇ ਲੋਕ ਨੇ ਉਹਨਾਂ ਦੇ ਵਿੱਚ ਰੋਸ ਪਾਇਆ ਜਾ ਰਿਹਾ ਏ। ਉਹਨਾਂ ਲੋਕਾਂ ਨੇ ਤਾਂ ਇਸ ਦਾ ਖੂਬ ਕੁਟਾਪਾ ਕੀਤਾ, ਖੂਬ ਇਸ ਦੀ ਛਿੱਤਰ ਪਰੇਡ ਕੀਤੀ ਹੈ ਤੇ ਉਹਨੇ ਆਪਣਾ ਗੁਨਾਹ ਕਬੂਲ ਵੀ ਕੀਤਾ ਏ।
ਜੀ ਬਿਲਕੁਲ ਜੀ, ਜਦ ਪਿੰਡ ਵਾਸੀਆਂ ਨੂੰ, ਕਿਉਂਕਿ ਤੁਹਾਨੂੰ ਦੱਸਣਾ ਚਾਹਾਂਗਾ ਕਿ ਕੁਝ ਸਮਾਂ ਪਹਿਲਾਂ ਇਸ ਦੇ ਨਜ਼ਦੀਕ ਲੱਗਦਾ ਜਸਰਵਾਲ ਹੈ, ਉਸ ਦੇ ਵਿੱਚ ਵੀ ਬੇਅਦਬੀ ਦਾ ਮਾਮਲਾ ਸਾਹਮਣੇ ਆਇਆ ਸੀ ਔਰ ਪਿੰਡ ਵਾਸੀਆਂ ਵੱਲੋਂ ਉਸ ਨੂੰ ਜਦ ਕਾਬੂ ਕੀਤਾ ਗਿਆ ਤਾਂ ਪੁਲਿਸ ਦੇ ਹਵਾਲੇ ਕੀਤਾ ਗਿਆ, ਤਾਂ ਪੁਲਿਸ ਨੇ ਉਸ ਨੂੰ ਜੋ ਸਿਵਲ ਸਰਜਨ ਅੰਮ੍ਰਿਤਸਰ ਨੇ ਉਹਨਾਂ ਦੇ ਸਾਹਮਣੇ ਪੇਸ਼ ਕੀਤਾ।
ਹੂੰ ਹੂੰ ਹੂੰ
ਜੋ ਕੋਰਟ ਦੀਆਂ ਜੋ ਅਜਨਾਲਾ ਕੋਰਟ ਨੇ ਜਦ ਉਹਨਾਂ ਨੂੰ ਕਿਹਾ ਕਿ ਤੁਸੀਂ ਸਿਵਲ ਸਰਜਨ ਦੇ ਅੱਗੇ ਪੇਸ਼ ਕਰੋ, ਤਾਂ ਉੱਥੇ ਜਾ ਕੇ ਉਸ ਦੀ ਜੋ ਹਾਲਤ ਸੀ ਉਹ ਮਨਬੁੱਧੀ ਮਨਬੁੱਧੀ ਕਰਾਰ ਦਿੱਤਾ ਗਿਆ, ਤਾਂ ਉਹ ਜੋ ਹੁਣ ਇਸ ਸਮੇਂ ਮੈਂਟਲ ਹਸਪੀਟਲ ਅੰਮ੍ਰਿਤਸਰ ਦੇ ਵਿੱਚ ਉਸ ਨੂੰ ਦਾਖਲ ਕਰਵਾ ਦਿੱਤਾ ਗਿਆ ਸੀ।
ਹੂੰ ਜੀ ਜੀ ਹੂੰ
ਸੋ ਕਹਿਣ ਦਾ ਮਤਲਬ ਇਹ ਆ ਕਿ ਜੋ ਜੋ ਵਿਅਕਤੀ ਬੇਅਦਬੀ ਕਰਦਾ ਹੈ, ਜੋ ਜੋ ਪਿਛਲੇ ਦਿਨੀ ਵੀ ਜੋ ਮਾਮਲਾ ਸਾਹਮਣੇ ਆਇਆ ਸੀ ਉਸ ਦਾ ਉਹ ਮੰਦਬੁੱਧੀ ਪਾਇਆ ਗਿਆ ਸੀ, ਪਰ ਜੇਕਰ ਹੁਣ ਦੀ ਗੱਲ ਕੀਤੀ ਜਾਵੇ ਤਾਂ ਇਸ ਦਾ ਜੋ ਸਾਡੇ ਕਰੀਬੀ ਸੂਤਰਾਂ ਨੇ ਦੱਸਿਆ ਕਿ ਇਹ ਜੋ ਵਿਅਕਤੀ ਹੈ ਇਹ ਕਿਤੇ ਨਾ ਕਿਤੇ ਨਸ਼ੇ ਦੇ ਕਰਕੇ ਇਸਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀ।
ਹੂੰ ਜੀ ਹੂੰ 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 ਜੀ ਬਿਲਕੁਲ, ਕਿਤੇ ਨਾ ਕਿਤੇ ਜੇਕਰ ਉਹ ਮੰਦ, ਜਿਹੜੀ ਤੁਸੀਂ ਪਿਛਲੀ ਘਟਨਾ ਦੀ ਗੱਲ ਕੀਤੀ ਆ, ਜੇ ਉਹ ਮੰਦ ਬੁੱਧੀ ਸੀ ਤਾਂ ਫਿਰ ਉਹਨੇ ਇਸੇ ਘਟਨਾ ਨੂੰ, ਗੁਰੂ ਗ੍ਰੰਥ ਸਾਹਿਬ ਜੀ ਦੀ ਘਟਨਾ ਨੂੰ ਹੀ ਅੰਜਾਮ ਕਿਉਂ ਦਿੱਤਾ? ਕਿਤੇ ਨਾ ਕਿਤੇ ਇਹ ਵੀ ਸਵਾਲੀਆ ਨਿਸ਼ਾਨ ਖੜੇ ਹੁੰਦੇ ਨੇ। ਸੋ ਮੈਂ ਪਿਛਲੀ ਘਟਨਾ ਤੇ ਆਉਣਾ ਚਾਹੂੰਗੀ ਜਿਹੜੀ ਉਸ ਤੋਂ ਪਹਿਲਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਵਿੱਚ ਹੋਈ ਸੀ, ਜਿੱਥੇ ਸੰਗਤਾਂ ਦੇ ਵੱਲੋਂ ਜਿਹੜੇ ਸ਼ਖਸ ਨੇ ਬੇਅਦਬੀ ਦੀ ਕੋਸ਼ਿਸ਼ ਕੀਤੀ ਸੀ ਉਹਦਾ ਸੋਧਾ ਲਾ ਦਿੱਤਾ ਗਿਆ ਸੀ। ਇਹ ਤਾਂ ਖੈਰ ਸਾਹਮਣੇ ਨਹੀਂ ਆਇਆ ਸੀ, ਕਿਉਂਕਿ ਜਿੱਦਾਂ ਇਸ ਸ਼ਖਸ ਨੇ ਤਾਂ ਆਪਣਾ ਬਿਆਨ ਕਿਤੇ ਨਾ ਕਿਤੇ ਕਬੂਲ ਕੀਤਾ ਹੈ ਕਿ ਉਸ ਨੂੰ ਗੰਨਾ ਨਾਮ ਦੇ ਇੱਕ ਵਿਅਕਤੀ ਨੇ ਇੱਕ ਲੱਖ ਰੁਪਏ ਦਿੱਤੇ ਨੇ ਤੇ ਉਹਨੂੰ ਕਿਹਾ ਕਿ ਤੂੰ ਬੇਅਦਬੀ ਕਰ, ਪਰ ਕਿਤੇ ਨਾ ਕਿਤੇ ਜਿਹੜੀ ਉਹ ਘਟਨਾ ਹੋਈ ਸੀ ਉਹਦੇ ਵਿੱਚ ਤਾਂ ਉਸ ਜਿਹੜਾ ਦੋਸ਼ੀ ਸੀ ਉਸ ਦਾ ਸੋਧਾ ਲਾ ਦਿੱਤਾ ਗਿਆ ਸੀ, ਸੰਗਤਾਂ ਨੇ ਉਸ ਦਾ ਕੁਟਾਪਾ ਚਾੜ੍ਹ ਦਿੱਤਾ ਸੀ। ਸੋ ਉੱਥੇ ਤਾਂ ਕੋਈ ਵੀ ਅਜਿਹਾ ਨਹੀਂ ਪਤਾ ਲੱਗਿਆ ਸੀਗਾ ਕਿ ਕਿਸਨੇ ਉਸ ਘਟਨਾ ਨੂੰ, ਮਤਲਬ ਕੌਣ ਹੈ ਉਸ ਘਟਨਾ ਦੇ ਪਿੱਛੇ, ਪਰ ਕਿਤੇ ਨਾ ਕਿਤੇ ਇਸ ਸ਼ਖਸ ਨੇ ਤਾਂ ਸਭ ਕੁਝ ਦੱਸਿਆ ਵੀ ਹੈ, ਬਿਆਨ ਵੀ ਕੀਤਾ ਹੈ। ਜੀ
ਜੀ ਜੀ ਬਿਲਕੁਲ ਬਿਲਕੁਲ, ਹੁਣ ਇਸੇ ਚੀਜ਼ ਦੀ ਜਿਹੜੀ ਪੁਲਿਸ ਆ ਉਹ ਇਨਵੈਸਟੀਗੇਸ਼ਨ ਕਰ ਰਹੀ ਆ ਕਿ ਇਸ ਨੂੰ ਇੱਕ ਲੱਖ ਰੁਪਏ ਦੀ, ਜੋ ਇਹਦੇ ਦੱਸਣ ਮੁਤਾਬਿਕ ਇਸ ਇਸੇ ਹੀ ਪਿੰਡ ਦਾ ਇੱਕ ਵਿਅਕਤੀ ਹੈ ਜਿਸ ਨੇ ਇਸ ਨੂੰ ਇੱਕ ਲੱਖ ਰੁਪਏ ਦੀ ਆਫਰ ਕੀਤੀ ਸੀ ਕਿ ਤੂੰ ਗੁਰਦੁਆਰਾ ਸਾਹਿਬ ਦੇ ਅੰਦਰ ਦਾਖਲ ਹੋ ਕੇ ਗੁਰੂ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰ, ਤੁਹਾਨੂੰ ਤੈਨੂੰ ਇੱਕ ਲੱਖ ਰੁਪਇਆ ਮਿਲੇਗਾ।
ਹੂੰ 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 ਜੀ ਜੀ
ਪਰ ਜਿਵੇਂ ਮੈਂ ਪਹਿਲਾਂ ਜ਼ਿਕਰ ਕੀਤਾ ਕਿ ਇਸ ਦੇ ਦੁਆਰਾ ਇਨਕਾਰ ਕਰ ਦਿੱਤਾ ਗਿਆ ਇੱਕ ਲੱਖ ਰੁਪਇਆ ਲੈਣ ਤੋਂ।
ਜੀ
ਸੋ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੇਖਿਆ ਜਾਵੇਗਾ ਕਿ ਪੁਲਿਸ ਤਫਤੀਸ਼ ਦੇ ਵਿੱਚ ਕੀ ਲਿਆਉਂਦੀ ਹੈ, ਕਿ ਇਹ ਜੋ ਜਿਸ ਤਰ੍ਹਾਂ ਤੁਸੀਂ ਫੁਟੇਜ ਦੇ ਵਿੱਚ ਵੀ ਸੁਣਿਆ ਹੋਵੇਗਾ ਕਿ ਇਸ ਦੁਆਰਾ ਕਿਹਾ ਜਾ ਰਿਹਾ ਹੈ ਕਿ ਇੱਕ ਲੱਖ ਰੁਪਏ ਦੀ ਆਫਰ ਕੀਤੀ ਗਈ ਹੈ, ਪਰ ਜੋ ਪਿੰਡ ਵਾਸੀ ਨੇ ਉਹ ਕਹਿ ਰਹੇ ਕਿ ਸੀਸੀਟੀਵੀ ਫੁਟੇਜ ਦੇ ਵਿੱਚ ਤਾਂ ਤੂੰ ਇਕੱਲਾ ਹੀ ਦਿਖਾਈ ਦੇ ਰਿਹਾ, ਤੇਰੇ ਨਾਲ ਤਾਂ ਕੋਈ ਹੋਰ ਦਿਖਾਈ ਨਹੀਂ ਦੇ ਰਿਹਾ।
ਹੂੰ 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 ਜੀ ਜੀ ਉੱਥੇ ਗਰਾਊਂਡ ਜ਼ੀਰੋ ਤੇ ਤੁਸੀਂ ਦੇਖਿਆ ਹੋਣਾ ਕਿ ਉੱਥੇ ਪਿੰਡ ਵਾਲੇ ਜਾਂ ਜਿਹੜੇ ਗੁਰਦੁਆਰਾ ਸਾਹਿਬ ਦੇ ਪਾਠੀ ਸਾਹਿਬਾਨ ਨੇ, ਉਹਨਾਂ ਨਾਲ ਕੀ ਕਹਿਣਾ ਹੈ, ਉਹ ਕੀ ਕਹਿੰਦੇ ਨੇ ਇਸ ਘਟਨਾ ਨੂੰ?
ਜੀ
ਦੇ ਬਾਰੇ ਵਿੱਚ?
ਜੀ, ਉਹ ਉਹ ਉਹਨਾਂ ਦੇ ਅੰਦਰ ਜੇਕਰ ਗੱਲ ਕੀਤੀ ਜਾਵੇ, ਜੋ ਉੱਥੋਂ ਦੇ ਪਿੰਡ ਵਾਸੀ ਨੇ ਜਾਂ ਸਿੱਖ ਸਿੱਖ ਸੰਗਤਾਂ ਨੇ, ਸਿੱਖ ਜਥੇਬੰਦੀਆਂ ਨੇ, ਉਹਨਾਂ ਦੁਆਰਾ ਜਿਸ ਤਰ੍ਹਾਂ ਤੁਸੀਂ ਕਿਹਾ ਸੀ ਕਿ ਉਹ ਉਹਨਾਂ ਦਾ ਕਹਿਣਾ ਹੈ ਕਿ ਬਾਰ-ਬਾਰ ਇੱਕ ਤਾਂ ਵਿਧਾਨ ਸਭਾ ਚੋਣਾਂ ਸਾਡੇ ਸਿਰ ਤੇ ਆ ਚੁੱਕੀਆਂ ਨੇ ਔਰ ਦੂਸਰੀ ਤਰਫ ਕਿਤੇ ਨਾ ਕਿਤੇ ਜੋ ਬਾਹਰੀ ਤਾਕਤਾਂ ਨੇ ਉਹ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਵਾ ਕੇ ਕਿਤੇ ਨਾ ਕਿਤੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੀਆਂ ਨੇ।
ਹੂੰ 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 ਜੀ ਹੂੰ ਹੂੰ ਜੀ ਬਿਲਕੁਲ। ਪਰ ਮੈਂ ਇੱਥੇ ਇੱਕ ਗੱਲ ਦਾ ਜ਼ਿਕਰ ਜ਼ਰੂਰ ਕਰਨਾ ਚਾਹੂੰਗੀ ਕਿ ਪਿਛਲੇ ਦਿਨੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋਈ ਸੀ, ਜਿਸ ਦੇ ਵਿੱਚ ਇੱਕ ਨੌਜਵਾਨ ਨੇ ਇੱਕ ਮਾਈਕ ਕਹਿ ਲਓ ਚੱਕਿਆ ਹੋਇਆ ਸੀਗਾ ਤੇ ਉਹ ਪਿੰਡ-ਪਿੰਡ ਹੋਕਾ ਦੇ ਰਿਹਾ ਸੀਗਾ ਸਾਰੇ। ਪਹਿਲਾਂ ਉਹ ਕਿ ਸੰਗਰੂਰ ਦੇ ਵਿੱਚ ਸੀ, ਮਾਨਸਾ ਦੇ ਵਿੱਚ, ਤੇ ਉਹ ਕਹਿ ਰਿਹਾ ਸੀਗਾ ਕਿ ਗੁਰਦੁਆਰਿਆਂ ਦੇ ਵਿੱਚ ਜਿਹੜੀਆਂ ਬੇਅਦਬੀ ਦੀਆਂ ਘਟਨਾਵਾਂ ਨਾ ਵਾਪਰ ਸਕਣ, ਇਸ ਕਰਕੇ ਗੁਰਦੁਆਰਾ ਸਾਹਿਬ ਦੇ ਜਿਹੜੇ ਪਾਠੀ ਸਾਹਿਬਾਨ ਨੇ ਜਾਂ ਜਿਹੜੇ ਵੀ ਪ੍ਰਬੰਧਕ ਨੇ ਉਹਨਾਂ ਨੂੰ ਪਹਿਰਾ ਦੇਣਾ ਚਾਹੀਦਾ ਏ। ਸੋ ਕਿਤੇ ਨਾ ਕਿਤੇ ਜਿਹੜੇ ਨੌਜਵਾਨ ਇਸ ਚੀਜ਼ਾਂ ਲਈ ਅੱਗੇ ਆ ਰਹੇ ਨੇ, ਇਹ ਵੀ ਕਿਤੇ ਨਾ ਕਿਤੇ ਇਹਨਾਂ ਦੀ ਪ੍ਰਸ਼ੰਸਾ ਕਰਨੀ ਜ਼ਰੂਰ ਬਣਦੀ ਹੈ, ਕਿਉਂਕਿ ਅਜਿਹੀਆਂ ਘਟਨਾਵਾਂ ਨਾ ਵਾਪਰ ਸਕਣ। ਸੋ ਤੁਸੀਂ ਸਾਨੂੰ ਤਮਾਮ ਜਾਣਕਾਰੀ ਦਿੱਤੀ ਪ੍ਰਦੀਪ ਜੀ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਪਰ ਮੈਂ ਆਪਣੇ ਦਰਸ਼ਕਾਂ ਨੂੰ ਇੱਕ ਵਾਰ ਜਿਹੜਾ ਦੋਸ਼ੀ ਹੈ ਉਸ ਦਾ ਕੀ ਬਿਆਨ ਸਾਹਮਣੇ ਆਇਆ, ਜਿਹੜੀ ਉਹਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ ਕਿ ਇੱਕ ਗੰਨਾ ਨਾਮ ਦੇ ਵਿਅਕਤੀ ਨੇ ਉਸ ਨੂੰ ਇੱਕ ਲੱਖ ਰੁਪਏ ਦਿੱਤਾ ਹੈ ਕਿ ਤੂੰ ਬੇਅਦਬੀ ਹੈ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਦੇ ਪਵਿੱਤਰ ਜਿਹੜੇ ਅੰਗ ਨੇ ਤੂੰ ਉਹਨਾਂ ਨੂੰ ਅਗਨ ਭੇਟ ਕਰਨਾ ਹੈ। ਉਹ ਉਹਨੇ ਬਿਆਨ ਆ ਜਿਹੜੇ ਉਹ ਵੀ ਉਹਦੇ ਸਾਹਮਣੇ ਆਏ ਨੇ। ਮੈਂ ਆਪਣੇ ਦਰਸ਼ਕਾਂ ਨੂੰ ਪਹਿਲਾਂ ਉਹ ਬਿਆਨ ਵੀ ਸੁਣਾਉਣਾ ਚਾਹੁੰਦੀ ਹਾਂ ਜੀ।
ਉਹ ਆਂਦਾ ਮੈਨੂੰ ਆਂਦਾ ਕਿ ਪੈਸੇ ਮਿਲਣੇ ਆਪਾਂ ਨੂੰ ਵਾਧੂ,
ਨਹੀਂ ਨਹੀਂ ਤੇਰੀ। ਹੂੰ।
ਪੈਸੇ ਮਿਲਣਗੇ ਵਾਧੂ, ਠੀਕ ਆ, ਤੇ ਗੁਰੂ ਗ੍ਰੰਥ ਸਾਹਿਬ ਪਾੜਨਾ।
ਅੱਛਾ। ਅੱਛਾ।
ਮੈਂ ਵੀ ਨਹੀਂ।
ਤੂੰ ਕੱਲਾ ਹੀ ਹੈ?
ਤੇਰੀ ਵੀਡੀਓ ਕੱਲੀ ਨਹੀਂ ਆਉਂਦੀ।
ਟੱਪਿਆ ਕੱਲਾ ਹੀ ਵਾਪਸ ਗਿਆ ਹੈ?
ਨਹੀਂ, ਗੰਨਾ ਅੰਦਰ ਆਇਆ ਯਾਰ।
ਅੰਦਰ ਨਹੀਂ ਆਇਆ।
ਆਇਆ।
ਓਏ ਮੰਨ ਗਏ, ਕਹਿੰਦਾ ਮੈਂ ਗੁਰੂ ਘਰ ਦੀ ਬੇਅਦਬੀ ਕਰਨ ਵਾਸਤੇ ਆਇਆ, ਮੈਨੂੰ ਲੱਖ ਰੁਪਏ ਦੀ ਆਫਰ ਆਈ ਆ। ਅੱਗੋਂ ਕਹਿੰਦਾ ਵੀ ਮੇਰੀ ਜ਼ਮੀਰ ਨੇ ਸਾਥ ਨਹੀਂ ਦਿੱਤਾ, ਮੈਂ ਨਹੀਂ ਕੀਤੀ। ਅੱਗੇ ਬੋਲ।
ਹਾਂ, ਦੱਸ।
ਦੇਖੋ, ਇਸ ਚੀਜ਼ ਦੇ ਬਾਰੇ ਜਿਹੜੇ ਕੰਸਰਨਡ ਆਫੀਸਰਸ ਨੇ, ਉਹਨਾਂ ਨੇ ਮੌਕੇ ਤੇ ਉਸ ਸਾਰੇ ਚੀਜ਼ ਨੂੰ ਦੇਖ ਰਹੇ ਨੇ। ਜੋ ਅਜੇ ਤੱਕ ਉਸ ਚੀਜ਼ ਦਾ ਪੁੱਛਣ ਦਾ ਹੈਗਾ, ਕੋਈ ਇਹੋ ਜਿਹੀ ਚੀਜ਼ ਨਹੀਂ ਹੈਗੀ। ਉਹ ਪਰਚਾ ਦਰਜ ਕਰ ਦਿੱਤਾ ਹੋਇਆ ਹੈਗਾ। ਉਹਦੇ 'ਚ ਚੋਰੀ ਦੇ ਚੋਰੀ ਕਰਨ ਵਾਸਤੇ ਉਹ ਜਿਹੜਾ ਬੰਦਾ ਉੱਥੇ ਆਇਆ ਸੀ, ਪੈਸੇ ਵਗੈਰਾ ਉਹਨੇ ਜਿਹੜੇ ਚੱਕੇ ਸੀਗੇ, ਤੇ ਉਹ ਜਿਹੜਾ ਬੰਦਾ ਫੜਿਆ ਗਿਆ, ਪਰਚਾ ਦਰਜ ਹੋ ਚੁੱਕਾ।